ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਡਾ ਸ਼ੇਅਰ ਕਰਦੇ ਹੋਏ ਸਾਰੇ ਅੰਮ੍ਰਿਤਸਰ ਵਾਸੀਆਂ ਨਾਲ ਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀ ਫੈਬ੍ਰੀਕੇਟਿਡ ਪੂਰੀ ਸਪੋਰਟ ਦਾ ਬਿਲਡਿੰਗ ਅੱਜ ਇਨੋਗੂਰੇਟ ਕੀਤੀ ਹੈ ਆਪਾਂ ਸਾਰਿਆਂ ਨੇ ਔਰ ਬਾਰ ਅਸੋਸੀਏਸ਼ਨ ਵੀ ਸਾਰੀ ਬੜੇ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਆਂ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਸਹਿਯੋਗ ਵੀ ਦਿੱਤਾ ਹੈ ਔਰ ਸਪੈਸ਼ਲੀ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਉਹਨਾਂ ਨੂੰ ਮੈਂ ਸਾਰੇ ਲੋਕਾਂ ਵੱਲੋਂ ਮੁਬਾਰਕਬਾਦ ਦਿੰਦਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਓਟ ਕੰਪਲੈਕਸ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਬਹੁਤ ਲੋਕਾਂ ਦੀ ਪਬਲਿਕਟੀ ਔਰ ਆਵਾਜ਼ ਆਈਏ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰਹਿੰਦੀ ਹੈ ਪਰ ਪੁਲਿਸ ਨੂੰ ਇੱਕ ਪ੍ਰੋਬਲਮ ਹੁੰਦੀ ਸੀ ਇੱਥੇ ਕਿ ਸਾਡੇ ਕੋਲ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਆਫੀਸਰ ਨੂੰ ਮੀਟ ਕਰਨ ਵਾਸਤੇ ਤੋ ਇਹਦੇ ਬਣਨ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅன்ஸ் ਵੀ ਜਿਹੜੀ ਹੈ ਉਹ ਵੀ ਇਨਕਰੀਜ਼ ਕਰੇਗੀ ਕਿਉਂਕਿ ਉਹ ਇਥੇ ਬੈਠਣ ਦਾ ਮਾਹੌਲ ਪਬਲਿਕ ਵਾਸਤੇ ਏਟਿੰਗ ਏਰੀਆ ਜੋ ਹੋਰ ਚੀਜ਼ ਹੈ ਉਹ ਸਾਡੇ ਮੁਲਾਜ਼ਮਾਂ ਵਾਸਤੇ ਬਹੁਤ ਸੋਚੀਆ ਸੂਰ ਸਰ ਮਹਿਲਾ ਪੁਲਿਸ ਕਰਮੀਆਂ ਲਈ ਖਾਸ ਹੁਦ ਅਗਰ ਦੇਖਿਆ ਜਾਵੇ ਤਾਂ ਨਾਲ ਹੀ ਚੰਗਰੀ ਵਿੱਚ ਜਿਹੜੀਆਂ ਮਹਿਲਾ ਪੁਲਿਸ ਕਰਮੀਆਂ ਹੁੰਦੀਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹਾਲ ਹੀ ਦੇ ਵਿੱਚ ਮਹਿਲਾ ਪੁਲਿਸ ਕਰਮੀਆਂ ਦੀ ਮੀਟਿੰਗ ਵੀ ਕੀਤੀ ਗਈ ਹੈ ਜਿੱਦੇ ਵਿੱਚ ਉਹਨਾਂ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੱਸੀਆਂ ਸੀ ਉਹਨਾਂ ਲਈ ਖਾਸ ਇ ਕੀ ਕੋਸੀ ਸਬ ਤੋਂ ਇੰਪੋਰਟੈਂਟ ਕਮ ਵਾਟਸ ਦ ਨੀਅ ਪੁਲਿਸ ਦੇ ਵੈਲਫੇਅਰ ਨੂੰ ਔਰ ਸਾਡੇ ਦੇ ਮਹਿਲਾ ਕਰਮਚਾਰੀਆਂ ਨੇ ਇਹੇ ਕਰਕੇ ਮੈਂ ਮੈਡਮ ਪਰਵਿੰਦਰ ਨੂੰ ਕਿਹਾ ਸੀ ਕਿ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ। ਉਹ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇਰਟੀ ਦੇ ਰਹੇ ਹਾਂ ਜਿਹੜੇ ਨਵੇਂ ਟਾਇਲਟਸ ਵੀ ਟਾਇਲਟਸ ਐਂਡ ਕੰਪਲੈਕਸ ਵੀ ਸੈਪਰੇਟ ਸੀਵਰਸ ਮਤਲਬ ਮਿਲ ਰਹੇ ਨੇ ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਸਾਡੇ ਮਾਲਜੋਬ ਡੀਜੀਪੀ ਸਾਹਿਬ ਦਾ ਜਿਹਦੀ ਪਾਲਿਸੀ ਹੈ ਅਸੀਂ ਵੈਲਫੇਅਰ ਨੂੰ ਫੋਕਸ ਦੇ ਨੂੰ ਪ੍ਰਾਇਰਟੀ ਦਿੰਦੇ ਹਾਂ ਔਰ ਵੈਲਫੇਅਰ ਦੇ ਵਿੱਚ ਮੇਰੇ ਨਾਲ ਬੁਲਾਇਸ ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਨ ਦਿੱਤਾ ਜਾਵੇ ਸਰ ਇਹ ਸਮਾਰਟ ਸਿਟੀ ਦੇ ਅਧੀਨ ਆ ਰਹੀਆਂ ਹੋਰ ਵੀ ਕੋਈ ਪੁਲਿਸ ਥਾਣੇ ਸਮਾਰਟ ਸਿਟੀ ਦੇ ਅਧੀਨ ਬੜੇ ਹਮ ਦੇ ਸਭ ਦੇ ਵਿੱਚ ਮਹੀਨਾ ਨਾਲ ਗੱਲ ਹੋਈ ਹੈ ਜੀ ਕੱਲ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆਸੀ ਜ਼ਰੂਰ ਉਹਨਾਂ ਦੀ ਹੈਲਪ ਲਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਜੇ ਅਸੀਂ ਚਾਹਾਂਗੇ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ ਉਹਨਾਂ 'ਚ ਸਾਨੂੰ ਹੋਰ ਜਿਹੜੀ ਹੈ ਇਹ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਫਰਨੀਚਰ ਹੈ ਹੋਰ ਚੀਜ਼ ਹੈ ਤੋਂ ਆਪਣੀ ਫੈਬ੍ਰੀਕੇਟਰ ਸਟਰਕਚਰਸ ਨੂੰ ਇਨਕਰੇਜ ਕਰ ਰਹੇ ਹਾਂ ਸਾਡਾ ਮੁਕਮਲ ਪੁਰਾ ਤੁਹਾਡਾ ਵੀ ਇੰਡਰ ਕੰਸਟਰਕਸ਼ਨ ਹੈਗਾ ਉਹ ਚਾਲੀ ਕੋਈ ਦੇ ਕੋਲ ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ 'ਚ ਕੱਲ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕਵੈਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਕਰਾਂਗੇ ਇਸ ਸਾਲ ਦੇ ਖਾਨਿਆਂ ਵਿੱਚ ਚੌਕੀਆਂ ਬਣਾ ਦੇ ਨਾਲ ਕਾਨੂੰਨ ਵਿਵਸਥਾ ਵੀ ਸੁਧਾਰਾਂ ਹੈ ਹਾਂ ਬਿਲਕੁਲ ਬਿਲਕੁਲ ਦੇਖੋ ਪਤਾ ਕੀ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਉਹ এনਵਾਇਰਨਮੈਂਟ ਤੁਹਾਡੀ ਐਫੀਸ਼ੀਐਂਸੀ ਵਧਾਉਂਦਾ ਹੈ ਐਕਚੁਅਲੀ ਜਦੋਂ ਅੱਛੀ ਜਗ੍ਹਾ ਬੈਠਦੇ ਹਾਂ ਸਾਫ਼ ਸੁੱਥਰੀ ਜਗ੍ਹਾ ਬੈਠਦੇ ਹਾਂ ਤੁਹਾਡਾ ਵੈਸੇ ਵੀ ਇੱਕ ਜਿਹੜੀ ਕਿਸੇ ਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਹੈ ਐਫੀਸ਼ੀਐਂਸੀ ਉਹ ਇਨਾਂਸ ਹੈ थैंक यू थैंक यू